ਅੰਬੀਸਰ ਵਿਖੇ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰਸਟ ਵੱਲੋਂ ਬੰਦੀ ਛੋੜ ਦਿਵਸ ਦੇ ਪਵਿੱਤਰ ਅਵਸਰ ਤੇ ਗੁਰਦੁਆਰਾ ਕੌਂਸਲ ਸਾਹਿਬ ਵਿਖੇ ਵਿਸ਼ਾਲ ਗੁਰਮਤੀ ਸਮਾਗਮ ਮੌਜੂਦਿਤ ਕੀਤਾ ਗਿਆ ਇਸ ਮੌਕੇ ਪਾਈ ਅਮਨਦੀਪ ਸਿੰਘ ਜੀ ਗੁਰਬਾਣੀ ਕੀਤੇ ਰਾਹੀਂ ਸੰਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ ਅਤੇ ਸਭ ਨੂੰ ਨਿਹਾਲ ਕੀਤਾ ਤੁਸੀਂ ਦੇਖ ਰਹੇ ਹੋ ਅੰਬੀਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ i ਸਿਰ ਮੋਹ ਕੇ ਤੁਰ ਚੀ ਸਿਰ ਬਾਹੇ ਤੁਰ ਤੀਨੀ ਸਿਰ ਮੋਹ ਕੇ ਤੁਰ ਚੀ ਸਿਰ ਬਾਹੇ ਨਾਮ ਸਤਿਨਾਮ ਸਤ ਦੇ ਨਾਮ ਲੈ ਜੀ ਵੈਗੁਰੂ ਜੀ ਦਾ ਹਾਲ ਸਾਹ ਵੈਗੁਰੂ ਜੀ ਕੀ ਫਤਿਹ ਧੰਨ ਗੁਰੂ ਨਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ 27 ਤਰੀਕ ਆ ਰਹੀ ਹੈ ਔਰ ਹਰ ਮਹੀਨੇ ਦੀ 27 ਤਰੀਕ ਨੂੰ ਉਸੇ ਦਾਤਾ ਬੰਦੀ ਚੋਲ ਪਬਲਿਕ ਸਟੋਰ ਨਾਮ ਕੀ ਰੋਡ ਵਿਖੇ ਜੋ ਦੁਪਹਿਰਾਂ ਜਬ ਤੱਕ ਸਮਾਗਮ ਕਰਦੇ ਆ ਬਾਬਾ ਦੀਪ ਸਿੰਘ ਜੀ ਦੇ ਆਗਮਨ ਦੇ ਨੂੰ ਸਮਰਪਿਤ ਕਰਕੇ ਇਸ ਵਾਰੀ ਵੀ ਇਹ ਚਪੈਰਾ ਜਪਉ ਸਮਾਗਮ ਉੱਥੇ ਹੋਏਗਾ ਮੇਰੀ ਸਾਰੀ ਸੰਗਤ ਨੂੰ ਬੇਨਤੀ ਵੱਤੋਂ ਵੱਦ ਆ ਕੇ ਸਾਰੀਆਂ ਸੰਗਤਾਂ ਨੇ ਇਸ ਚਪੈਰਾ ਜਪਤਪ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਨੀ ਗੁਰੂ ਪਤਾ ਜੀ ਨੇ ਖੁਸ਼ੀ ਹੋਵੇਗੀ 10 ਵਜੇ ਤੋਂ 4 ਵਜੇ ਤੱਕ ਸਵੇਰੇ 10 ਤੋਂ ਸ਼ਾਮ ਨੂੰ 4 ਵਜੇ ਤੱਕ ਨਿੱਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਸਭ ਤੋਂ ਪਹਿਲੇ ਦਾਸ ਪਾਈ ਮਨ ਲੀਵ ਸਿੰਘ ਬਨਾਉ ਸਾਰੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਦੀਵਾਲੀ ਦੀਆਂ ਬੇਅੰਤ ਬੇਅੰਤ ਵਧਾਈਆਂ ਔਰ ਗੁਰੂ ਰਾਮਦਾਸ ਕਿਰਪਾ ਕਰਨ ਬਖਸ਼ਿਸ਼ ਕਰਨ ਜਿਵੇਂ ਦਸਹਿਰੇ ਤੋਂ ਕੁਝ ਦਿਨਾਂ ਦੇ ਬਾਅਦ ਤਕਰੀਬਨ 20 ਦਿਨਾਂ ਦੇ ਬਾਅਦ ਇਹ ਦੀਵਾਲੀ ਦਾ ਤਿਹਾੜਾ ਆਉਂਦਾ ਹੈ ਸਤਿਗੁਰੂ ਕਿਰਪਾ ਕਰਨ ਸਾਡੇ ਵੀ ਸਾਰਿਆਂ ਦੇ ਅੰਦਰ ਜਿਹੜੇ ਰਾਵਣ ਪਲ ਰਹੇ ਨੇ ਪਲੇ ਹੋਏ ਨੇ ਨਫ਼ਰਤ ਦੇ ਵੈਰ ਵਿਰੋਧ ਦੇ ਈਰਖਾ ਦੇ ਦੂਜਿਆਂ ਨੂੰ ਨੀਮਵਖਾਉਣ ਦੇ ਮੈਂ ਮੇਰੀ ਦੇ ਹੋਰ ਵੀ ਕਈ ਤਰ੍ਹਾਂ ਦੇ ਜੋ 라ਵਣ ਸਾਡੇ ਅੰਦਰ ਪੈਦਾ ਹੋਏ ਨੇ ਗੁਰੂ ਰਾਮ ਦਾਸ ਕਿਰਪਾ ਦਾ ਖਾਤਾ ਖੋਲਣ ਸਾਡੇ ਅੰਦਰੋਂ ਵੀ ਇੱਕ ਗਿਆਨ ਦੀ ਰੋਸ਼ਨੀ ਦੇ ਨਾਲ 라ਵਣਾ ਦਾ ਖਾਤਮਾ ਕਰਨ ਔਰ ਸਾਡੇ ਅੰਦਰ ਪੱਕੇ ਤੌਰ ਦੇ ਉੱਤੇ ਸ਼ਬਦ ਦਾ ਪ੍ਰਕਾਸ਼ ਹੋਵੇ ਸਾਰੀਆਂ ਸੰਗਤਾਂ ਨੂੰ ਬੇਨਤ ਬੇਨਤ ਵਧਾਈਆਂ ਔਰ ਅੱਜ ਬੀਬੀ ਕੌਲਾ ਜੀ ਕੌਲ ਸਰ ਸਾਹਿਬ ਵਿਖੇ ਜੋ ਮਹੀਨਾਵਾਰੀ ਸ਼ੁਕਰਾਨਾ ਸਮਾਗਮ ਹੋ ਰਿਹਾ ਹੈ ਔਰ ਇਸ ਸਮਾਗਮ ਵੀ ਮੰਦੀ ਛੋੜ ਦਿਵਸ દિਵਾਲੀ ਦੇ ਦਿਨ ਨੂੰ ਸਮਰਪਿਤ ਕਰਕੇ ਹੋ ਰਿਹਾ ਹੈ ਤੇ ਮੇਰੀ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਤੁਸੀਂ ਸਾਰਿਆਂ ਨੇ ਇਹ દિਵਾਲੀ ਦਾ ਤਿਹਾੜੀ ਪੂਰੀ ਖੁਸ਼ੀ ਦੇ ਨਾਲ ਉਤਸ਼ਾਹ ਦੇ ਨਾਲ ਮਨਾਉਣਾ ਔਰ ਕੋਸ਼ਿਸ਼ ਕਰਿਓ ਕਿ ਹਰ ਇੱਕ ਦਾ દિਵਾਲੀ ਮਨਾਉਣ ਦਾ ਖੁਸ਼ੀ ਮਨਾਉਣ ਦਾ ਢੰਗ ਆਪਣਾ ਆਪਣਾ ਹੈ ਮੈਂ ਇਹ ਨਹੀਂ ਕਹਿੰਦਾ ਪਟਾਕੇ ਨਾ ਚਲਾਓ ਚਲਾਓ ਪਰ ਪੋਲੂਸ਼ਨ ਰਹਿਤ ਪਟਾਕੇ ਚਲਾਇਓ ਔਰ ਕੋਸ਼ਿਸ਼ ਕਰਿਏ ਆਪਣੇ ਵਾਤਾਵਰਣ ਦੀ ਵੀ ਨਾਲ-ਨਾਲ ਸੇਵਾ ਔਰ ਸੰਭਾਲ ਕਰੀਏ ਸਿੰਘਾ ਦੇ ਸੋਕੇ ਬੜੀ ਕਿਉਂ ਦੀਵੇ ਸੰਕਤਾ ਵਾਲੀਆਂ ਨੇ ਹੋਰ ਕਿਵੇਂ ਬੰਦੀ ਛੋੜ ਦੀਵਸ ਮਲਾਣ ਸੰਕਤਾ ਕਿਵੇਂ ਮੈਂ ਜਿਵੇਂ ਪਹਿਲੇ ਆਪ ਜੀਆਂ ਨੂੰ ਕਿਹਾ ਕਿ ਕੋਸ਼ਿਸ਼ ਕਰੀਏ ਕਿ ਅਸੀਂ ਪ੍ਰਦੂਸ਼ਣ ਰਹਿਤ ਪਟਾਕੇ ਚਲਾਈਏ ਦੇਸੀ ਕੇਉਦੇ ਦੀਵੇ ਬਾਲੋ ਭਾਵੇਂ ਲਾਈਟਿੰਗ ਕਰੋ ਹਰ ਇੱਕ ਦਾ ਆਪਣਾ ਆਪਣਾ ਜੋ ਦੀਵਾਲੀ ਮਨਾਉਣ ਦਾ ਢੰਗ ਹੈ ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਜਿੰਨਾ ਹੋ ਸਕੇ ਇਸ ਦੀਵਾਲੀ ਦੇ ਸੰਬੰਧ ਦੇ ਵਿੱਚ ਤੁਸੀਂ ਜੱਫਤਪ ਦਾ ਪੈਰਾ ਵਧਾ ਸਕੋ ਬੰਦਗੀ ਦਾ ਨਾਮ ਦਾ ਸਿਮਰਨ ਦਾ અમૃત વેલા સાંસકો જરૂર સાંભો ਕਿਉਂਕਿ મેન ਇਸੇ શબ્દ ਨੇ ਸਾਡੇ ਅੰਦਰ ਗਿਆਨ ਦੀ ਰੋਸ਼ਨੀ ਪੈਦਾ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ